ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ। ਲੋ ਜੀ ਵੀਰੋ, welcome back ਕਰਨੇ ਆਪਣੇ ਚੈਨਲ WAHLA FAMILY reaction ਤੇ। ਤੇ ਅੱਜ ਅਸੀਂ ਲੈ ਕੇ ਆਏ ਹਾਂ ਵੀਡੀਓ ਆਪਣੇ ਵੀਰਾਂ ਵਾਸਤੇ ਸਿੱਧੂ ਮੂਸੇਵਾਲਾ ਵੀਰੇ ਦੀ live performance.
Sidhu Moosewala Live performance.
ਬਹੁਤ ਵਧੀਆ ਲਾਈਵ ਪਰਫਾਰਮੈਂਸ ਆ ਤੇ ਬਹੁਤ ਹੀ ਵਧੀਆ ਉਹਨਾਂ ਦੀ ਯਾਨੀ ਕਿ ਲੁੱਕ ਆ ਰਹੀ ਹੈ ਇਸ ਵੀਡੀਓ ਦੇ ਵਿੱਚ।
ਉਹ ਤੇ ਮਾਸ਼ਾਅੱਲਾ, ਉਹ ਤੇ ਵੈਸੇ ਮਾਸ਼ਾਅੱਲਾ ਪਿਆਰੇ ਨੇ ਤੇ ਹਰ ਵੀਡੀਓ 'ਚ ਉਹਨਾਂ ਦੀ ਲੁੱਟ ਅੱਛੀ ਲੱਗਦੀ ਆ।
ਮੈਂ ਕਹਿੰਦਾ ਨਹੀਂ, ਲੇਕਿਨ ਇਸ ਵੀਡੀਓ ਦੇ ਵਿੱਚ ਮੈਨੂੰ ਇਦਾਂ ਡੈਸ਼ਿੰਗ ਲੱਗ ਰਹੇ ਨੇ ਕੋਈ ਜਿਵੇਂ ਕੋਈ ਮਹਾਰਾਜਾ ਖੜਾ ਸਟੇਜ ਤੇ।
ਚਲੋ ਸਹੀ, ਅਸੀਂ ਤੇ ਦੇਖਦੇ ਆ, ਮੈਂ ਤਾਂ ਨਹੀਂ ਦੇਖੀ ਹੈ।
ਯਕੀਨ ਕਰ, ਬਹੁਤ ਵਧੀਆ ਜੀ। ਚਲੋ ਜੀ, ਵੀਡੀਓ ਦੇਖਦੇ ਆ ਪਹਿਲਾਂ, ਫਿਰ ਕਰਨੇ ਆ ਗੱਲਬਾਤ।
ਗੱਲਬਾਤ।
ਹਾਂ ਜਿੱਥੇ ਜੱਦੀ ਪਿੰਡ ਹੈ ਜਿੱਥੇ ਜੰਮਿਆ ਹਾਂ, ਜਿੱਥੇ ਜੱਦੀ ਪਿੰਡ ਹੈ ਜਿੱਥੇ, ਚਰਚੇ ਕਰਾਉਣੇ ਉਸ ਥਾਂ ਦੇ।
ਚਰਚੇ ਕਰਾਉਣੇ ਉਸ ਥਾਂ।
ਮਿਹਨਤਾਂ ਦੇ ਨਾਲ ਅੱਗੇ ਆਉਣਾ ਤੇ ਇੱਕ ਦਿਨ ਦਿਲਾਂ ਤੇ ਪੋਸਟਰ ਲੱਗਣਗੇ ਸਿੱਧੂ ਮੂਸੇਵਾਲੇ ਦੇ ਨਾਂ ਤੇ।
ਮੂਸੇ ਵਾਲੇ ਦੇ। ਆਏ ਹਾਏ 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 ਹਾਏ,
Please welcome one and only Sidhu
Sidhu Moose
Moose ਵਾਲਾ।
Moosewala.
Big Bird. Huh? I'm a brown boy.
ਹਜੇ ਆਏ ਨੀ।
ਆਏ ਹਾਏ ਹਾਏ, ਓਏ ਹੋਏ ਹੋਏ, ਯਕੀਨ ਕਰਕੇ ਲੱਗਦਾ ਨਾ ਗੱਭਰੂ ਜਵਾਨ ਹੈ।
ਜੱਟ ਦਾ ਮੁਕਾਬਲਾ ਜੀ, ਜ਼ੋਰਦਾਰ ਤਾੜੀਆਂ, one and only Sidhu Moosewala.
ਸ਼ਰਮਾਂਦਾ ਸ਼ਰਮਾਂਦਾ ਮੁੰਡਾ ਏ।
ਉੱਠ ਵਿਚਾਰਾ ਹੱਸ ਹੀ ਰਿਹਾ।
ਫਤਿਹ ਪ੍ਰਵਾਨ ਕਰੋ ਜੀ ਸਾਰਿਆਂ ਤੋਂ ਪਹਿਲਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ
ਫਤਿਹ।
ਸੱਚੇ ਪਾਤਸ਼ਾਹ। ਪਰਮਾਤਮਾ ਕਰੇ ਆ ਪ੍ਰੋਗਰਾਮ ਸਾਰਿਆਂ ਨਾਲ ਖੁਸ਼ੀ ਨਾਲ ਤੇ ਸੇਫਟੀ ਨਾਲ ਸਿਰੇ ਲੱਗੇ। ਸਾਰੇ ਜਣੇ ਟਿਕ ਕੇ ਬਹਿ ਜਾਓ ਬਾਈ, ਆਰਾਮ ਨਾਲ ਸਵਾਦ ਲਓ ਅੱਜ, ਠੀਕ ਹੈ ਨਾ ਜੀ? ਭੱਜ ਦੌੜ ਕਰਨ ਦੀ ਲੋੜ ਨਹੀਂ, ਜਿੰਨਾ ਚਿਰ ਕਹੋਗੇ ਇੱਥੇ ਹੀ ਆ, ਠੀਕ ਹੈ ਬਾਈ? ਬਾਈ ਤੂੰ 6 ਫੁੱਟ 2 ਤੇ ਮੈਂ
ਆਹ,
ਨਾਲ ਤੇਰੇ ਜੁੜ ਗਈਆਂ, ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂ ਉਹ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰ। ਮੈਨੂੰ ਸਾਡੇ ਐ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ ਕਿੰਨੇ ਸੋਹਣੇ ਲੱਗਦੇ।
ਹਾਂ, ਕੱਲ੍ਹ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ।
ਹਾਏ
ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ ਲਾਈ ਵੇ, ਜੇ ਮੰਨ ਜਾਣ ਸਾਰੇ ਤਾਂ ਮੈਂ ਆਵਾਂ ਚਾਈ ਚਾਈ ਵੇ।
ਹਾਏ,
ਇੱਕ ਦੂਜੇ ਲਈ ਉਹ ਬਣੇ ਆਪਾਂ ਦੋਨੇ ਲੱਗਦੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ,
ਬੜੇ ਸੋਹਣੇ ਲੱਗਦੇ,
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ।
ਆਈਏ।
ਹਾਂ ਹਾਂ ਹਾਂ। ਤੂੰ 6 ਫੁੱਟ 2 ਤੇ ਮੈਂ 5 ਫੁੱਟ 11 ਵੇ, ਨਾਲ ਤੇਰੇ ਜੁੜ ਗਈਆਂ ਦਿਲ ਦੀਆਂ ਤਾਰਾਂ ਵੇ। ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂਓ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰਾਂ ਮੈਨੂੰ ਸਾਡੇ ਐ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਯਾਰਾਂ ਨੇ। ਦੇਖੀ ਕਿੱਡੇ ਸੋਹਣੇ ਲੱਗਦੇ, ਸੋਹਣੇ ਲੱਗਦੇ, ਤਾਂ ਦੇਖੀ ਕਿੱਡੇ ਸੋਹਣੇ ਲੱਗਦੇ,
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ, ਖੜ ਕੇ ਦੇਖੀ ਕਿੰਨੇ ਸੋਹਣੇ ਲੱਗਦੇ।
ਕੱਲ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ।
ਨੂੰ ਵਿਖਾਈ ਵੇ,
ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ ਲਾਈ ਵੇ, ਜੇ ਮੰਨ ਜਾਣ ਸਾਰੇ ਤਾਂ ਮੈਂ ਆਵਾਂ ਚਾਈ ਚਾਈ।
ਚਲਾਈ ਵੇ, ਮੰਨ ਜਾਣ ਸਾਰੇ ਆਵਾਂ ਚਾਈ ਚਾਈ ਵੇ।
ਇੱਕ ਦੂਜੇ ਲਈ ਉਹ ਬਣੇ ਆਪਾਂ ਦੋਨੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਵੇਖੀ ਕਿੱਡੇ ਸੋਹਣੇ ਲੱਗਦੇ,
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ, ਤਾਂ ਦੇਖੀ ਕਿੰਨੇ ਸੋਹਣੇ ਲੱਗਦੇ,
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ, ਸੋਹਣੇ ਲੱਗਦੇ, ਸੋਹਣੇ ਲੱਗਦੇ।
ਫਾਈਟਾਂ ਵਾਲੀ ਲਾਈਫ ਤੇਰੀ ਕਰ ਦੂੰਗੀ ਚੇਂਜ ਵੇ, ਮੇਰੇ ਨਾਲ ਦੂਣੀ ਤੇਰੀ ਸੋਹਣੀ ਲੱਗੂ ਰੇਂਜ ਵੇ। ਛੇਤੀ ਛੇਤੀ ਕਰ ਲੈ ਚੱਲਾ ਕੋਈ ਅਰੇਂਜ ਵੇ, ਚੜ੍ਹਦੇ ਸਿਆਲ ਦੋਨੇ ਹੋ ਜਾਈਏ ਅੰਗੇਜ।
ਹਾਏ, ਚੜ੍ਹਦੇ ਸਿਆਲ ਦੋਵੇਂ ਹੋ ਜਾਈਏ,
ਤੈਨੂੰ ਮੇਰੇ ਖਾਬ ਕਾਹਤੋਂ ਰੋਣੇ ਧੋਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਕਿੱਡੇ ਸੋਹਣੇ ਲੱਗਦੇ, ਸੋਹਣੇ ਲੱਗਦੇ, ਤਾਂ ਦੇਖੀ ਕਿੱਡੇ ਸੋਹਣੇ ਲੱਗਦੇ,
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ, ਤਾਂ ਦੇਖੀ ਕਿੱਡੇ ਸੋਹਣੇ ਲੱਗਦੇ, ਸੋਹਣੇ ਲੱਗਦੇ, ਖੜ ਕੇ ਤਾਂ ਦੇਖੀ ਕਿੱਡੇ ਸੋਹਣੇ ਲੱਗਦੇ।
ਆਪਾਂ ਦੋਵੇਂ ਕਿੱਡੇ ਸੋਹਣੇ ਲੱਗਦੇ।
ਆਹ, ਨਾਲ ਖੜ ਕੇ ਤਾਂ ਦੇਖ ਕਿੱਡੇ ਸੋਹਣੇ ਲੱਗਦੇ, ਆਪਾਂ ਦੋਵੇਂ ਹਾਏ ਕਿੰਨੇ ਸੋਹਣੇ ਲੱਗਦੇ।
ਲੱਗਦੇ, ਸੋਹਣੇ ਲੱਗਦੇ, ਨਾਲ ਖੜ ਕੇ ਤੇ ਵਿੱਚ ਕਿੱਡੇ ਸੋਹਣੇ
ਮੈਂ ਥੋੜਾ ਜਿਹਾ ਜ਼ਿਆਦਾ ਕਿੱਦਾਂ, ਇਵੇਂ ਹੀ ਨਾ?
ਕਹਿੰਦੇ ਆਪਣੇ ਮੂੰਹ ਮੀਆਂ ਮਿੱਠੂ ਨਹੀਂ ਬਣਨਾ ਚਾਹੀਦਾ।
ਨਹੀਂ, ਥੋੜਾ ਜਿਹਾ ਫਰਕ ਹੈ, ਥੋੜਾ ਜਿਹਾ ਫਰਕ ਹੈ। ਮੈਂ ਜ਼ਿਆਦਾ ਥੋੜਾ ਜਿਹਾ ਸੋਹਣਾ ਲੱਗਣਾ, ਤੂੰ ਥੋੜਾ ਜਿਹਾ ਘੱਟ ਹੈ।
ਚਲੋ ਜਿੱਦਾਂ ਵੀ ਆ, ਬੜਾ Sidhu Moose Wala ਦਾ Song ਬਹੁਤ ਮਜ਼ਾ ਆਇਆ ਸੁਣਨ ਦਾ।
ਚਲੋ ਜੀ, ਬਹੁਤ ਵਧੀਆ Song। ਅੱਛਾ ਦੇਖ ਲੈ, ਸਾਜ਼ ਸੂਜ਼ ਦੇ ਉੱਤੇ ਨਹੀਂ, ਇਹ ਲਾਈਵ ਪਰਫਾਰਮੈਂਸ ਮੈਂ ਅਕਸਰ ਦੇਖਿਆ ਸਿੱਧੂ ਮੂਸੇਵਾਲਾ ਯਾਨੀ ਕਿ ਗਾਣਾ ਐਵੇਂ ਸਿਰਫ ਬਗੈਰ ਮਿਊਜ਼ਿਕ ਤੋਂ ਗਾਉਂਦੇ ਆ ਤੇ ਐਵੇਂ ਹੀ ਲੱਗਦਾ ਵੀ ਯਾਨੀ ਕਿ ਬਿਲਕੁਲ Song ਇੰਨਾ ਵੀਆਈਪੀ ਅਸਲ ਜਿਵੇਂ ਰਿਕਾਰਡਿੰਗ ਕੀਤਾ ਹੁੰਦਾ।
ਮਿਊਜ਼ਿਕ ਤੋਂ ਬਗੈਰ ਹੀ, ਹਾਂ, ਬਗੈਰ ਮਿਊਜ਼ਿਕ ਤੋਂ ਬਗੈਰ ਸੁਣਾਉਂਦੇ। ਹਾਂ, ਜ਼ਬਰਦਸਤ।
ਇੰਨੀ ਯਾਨੀ ਕਿ ਆਵਾਜ਼ ਦੇ ਵਿੱਚ ਹੀ ਉਹਨਾਂ ਦੇ ਇੰਨਾ ਜਾਦੂ ਹੈ।
ਸੌਂਗ ਵਿੱਚ ਵੀ ਉਹ ਮਾਸ਼ਾ ਮੁਸਲਸਲ ਨੀਚੇ ਹੀ ਦੇਖਦੇ ਪਏ ਨੇ, ਮਤਲਬ ਇੰਨਾ, ਮਤਲਬ ਇੰਨੀ ਚ ਰਿਸਪੈਕਟ, ਇੰਨੀ ਚ ਸ਼ਰਮੋ ਹਯਾ ਤੇ ਕੂਟ ਕੂਟ ਕੇ ਭਰੀ ਹੈ ਇਹ 'ਚ।
ਅੱਛਾ ਏਦਾਂ ਗੱਲ ਸੁਣ, ਵੈਸੇ ਦੇਖ ਕੇ ਇਹਨਾਂ ਨੂੰ ਦੂਰੋਂ ਬੰਦਾ ਦੇਖੇ ਨਾ, ਐਵੇਂ ਲੱਗਦਾ ਜਿਵੇਂ ਗੈਂਗਸਟਰ ਹੋਣ ਡਿਆ ਹੋਣਾ, ਬਦਮਾਸ਼ ਟਾਈਪ।
ਹਾਂ, ਵੇਖਣ ਨੂੰ ਬਹੁਤ ਗੁੱਸੇ, ਮੈਂ ਨਾ ਮੈਨੂੰ ਨਹੀਂ ਸੀ ਪਤਾ।
ਦੇਖਣ ਨੂੰ ਬਹੁਤ ਘੈਂਟ ਲੁੱਕ ਇਹਨਾਂ ਦੀ।
ਹਾਂ, ਮੈਂ ਪਹਿਲੀ ਦਫਾ ਇਹਨਾਂ ਦਾ ਇੰਟਰਵਿਊ ਦੇਖਿਆ ਸੀ, ਨਹੀਂ ਤੇ ਮੈਂ ਸਮਝਦੀ ਸੀ ਇਹ ਬੜਾ ਗੁੱਸੇ ਵਾਲਾ ਮੁੰਡਾ ਹੈ।
ਹਾਂ, ਡੇਂਜਰਸ, ਦੇਖਣ ਨੂੰ ਡੇਂਜਰਸ ਲੱਗਦਾ, ਜਿਵੇਂ ਓਰੀਜਨਲ ਨਹੀਂ ਡੌਨ ਹੁੰਦੇ ਦੁਨੀਆ, ਇੰਟਰਨੈਸ਼ਨਲ ਡੌਨ ਹੁੰਦੇ, ਲੁੱਕ ਇਹਨਾਂ ਦੀ ਉਦਾਂ ਦੀ ਹੈ, ਡੋਨਾਂ ਵਰਗੀ, ਗੱਭਰੂ ਜਵਾਨਾਂ ਵਾਂਗੇ।
ਹਾਂ, ਬੜਾ ਗੁੱਸੇ ਵਾਲਾ, ਹਾਂ। ਲੇਕਿਨ ਜਦੋਂ ਮੈਂ ਇਹਨਾਂ ਦਾ ਇੰਟਰਵਿਊ ਦੇਖਿਆ ਨਾ, ਕਸਮ ਵਾਲੀ ਗੱਲ ਹੈ, ਮੈਨੂੰ ਐ ਕਿ ਇੰਨਾ ਸ਼ਰਮੀਲਾ ਮੁੰਡਾ ਵੀ ਹੁੰਦਾ ਹੈ, ਕੁੜੀਆਂ ਨਾਲੋਂ ਵੱਧ ਸ਼ਰਮੀਲਾ ਹੈ।
ਹਾਂ, ਕਮਾਲ ਹੈ ਯਾਰ। ਅੱਛਾ, ਸਿੱਧੂ ਮੂਸੇ ਵਾਲਾ, ਆਏ ਹਾਏ ਯਾਰ, ਜਦੋਂ ਮੈਂ ਕਹਿੰਦਾ ਇਹਨਾਂ ਦੇ
ਹਾਂ, ਜ਼ਬਰਦਸਤ। ਤੇ ਉਹ ਕਹਿੰਦੇ ਆ ਕਈਆਂ ਦੇ ਫੇਸ ਤੋਂ ਲੱਗਦਾ ਹੁੰਦਾ ਕਿ ਇਹ ਗੁੱਸੇ ਵਾਲਾ ਹੈ। ਲੇਕਿਨ ਫੇਸ ਤੋਂ ਲੱਗਦਾ, ਲੇਕਿਨ ਇਹ ਖੁਦ ਬਹੁਤ ਅੱਛੇ ਨਾਈਸ ਪਰਸਨ ਨੇ, ਬਹੁਤ ਹੀ ਨਰਮ ਦਿਲ ਨੇ।
ਬੜੀ ਦੁਨੀਆ ਨੇ, ਬੜੀ ਦੁਨੀਆ ਦੇ ਬੜਿਆਂ ਨੌਜਵਾਨਾਂ ਨੇ ਇਹਨਾਂ ਵਰਗੀ ਲੁੱਕ ਧਾਰ ਲਈ ਹੈ, ਠੀਕ ਹੈ, ਇਹਨਾਂ ਵਰਗੇ ਯਾਨੀ ਕਿ ਬਣਨ ਦੀ ਕੋਸ਼ਿਸ਼ ਕਰ ਲਈ।
ਹਮ।
ਤੈਨੂੰ ਪਤਾ ਆਪਣੇ ਪਾਕਿਸਤਾਨ 'ਚ ਲਾਹੌਰ 'ਚ ਇੱਕ ਮੁੰਡਾ,
ਹਮ।
ਉਹਦਾ ਥੋੜ੍ਹੀ ਬਹੁਤੀ ਸ਼ਕਲ ਇਹਨਾਂ ਦੇ ਨਾਲ ਮਿਲਦੀ ਹੈ। ਉਹਨੇ ਬਿਲਕੁਲ ਆਪਣੇ ਆਪ ਨੂੰ, ਉਹਨੂੰ ਪੱਗ ਨਹੀਂ ਸੀ ਬੰਨ੍ਹਣੀ ਹੁੰਦੀ, ਉਹਨੇ ਪੱਗ ਬੰਨ੍ਹਣਾ ਸਿੱਖੀ ਪਹਿਲਾਂ, ਠੀਕ ਹੈ, ਪੱਗ ਬੰਨ੍ਹ ਕੇ ਬਿਲਕੁਲ ਇਹਨਾਂ ਦੇ ਸਟਾਈਲ ਦੇ ਵਿੱਚ ਹੀ ਉਹ ਆਇਆ। ਇਹਨਾਂ ਦੇ ਚਾਹਣ ਵਾਲੇ, ਇਹਨਾਂ ਦੇ ਫੈਨ ਇੰਨੀ ਮੁਹੱਬਤ ਕਰਦੇ ਆ, ਸ਼ਿੱਦਤ ਕਰ, ਮੁਹੱਬਤ ਦੀ ਜਿਹੜੀ ਸ਼ਿੱਦਤ ਹੁੰਦੀ ਹੈ ਨਾ, ਉਹ ਇਹਨਾਂ ਨਾਲ ਕਰਦੇ ਆ।
ਫੈਨ ਨੇ, ਬਹੁਤ ਜ਼ਿਆਦਾ ਫੈਨ ਫਾਲੋਇੰਗ, ਬਹੁਤ ਜ਼ਿਆਦਾ ਇਹਨਾਂ ਦੇ।
ਤੇ ਮੈਂ ਕਹਿੰਦਾ ਲੱਖ ਮਿਲੀਅਨਾਂ 'ਚ ਫਾਲੋਇੰਗ ਇਹਨਾਂ ਦੀ, ਮਿਲੀਅਨਾਂ 'ਚ, ਠੀਕ ਹੈ।
ਹਮ।
ਤੇ ਜਿਹੜੀ ਹਲੇ ਹੁਣ ਇਹਨਾਂ ਦੇ, ਤੂੰ ਇਹਨਾਂ ਦੇ ਓਰੀਜਨਲ ਅਕਾਊਂਟ ਚੈੱਕ ਕਰ ਲੈ, ਖੁਦ ਨਹੀਂ ਚਲਾ ਰਹੇ, ਖੁਦ ਤੇ ਦੁਨੀਆ ਤੇ ਨਹੀਂ ਰਹੇ, ਲੇਕਿਨ ਫਿਰ ਵੀ ਦਿਨ ਬ ਦਿਨ ਉਹਨਾਂ ਦੇ ਅਕਾਊਂਟ ਯਾਨੀ ਫਾਲੋਅਰ ਵਧੀ ਜਾਂਦੇ ਨੇ, ਵਧੀ ਜਾਂਦੇ ਨੇ।
ਕਿਉਂਕਿ ਉਹਨਾਂ ਦੇ ਚਾਹਣ ਵਾਲੇ ਇਹ ਨਹੀਂ ਵੇਖਦੇ ਪਏ ਕਿ ਸਾਡਾ ਮਤਲਬ ਉਹ ਹੈ ਨਾ ਨਹੀਂ ਹੈ, ਉਹ ਪਿਆਰ ਕਰਦੇ ਨੇ ਤੇ ਕਰਦੇ ਹੀ ਰਹਿਣਗੇ ਹਮੇਸ਼ਾ।
ਅੱਜ ਜਿੱਦਣ ਇਹਨਾਂ ਦਾ, ਹਾਂ, ਦੁਨੀਆ ਤੇ ਹੈ ਨਹੀਂ ਹੈ, ਲੇਕਿਨ ਪਿਆਰ ਕਰਦੇ ਨੇ ਉਹ ਇਸੇ ਬਹਾਨੇ ਕਹਿੰਦੇ ਅਸੀਂ ਚਲੋ ਗਾਣਿਆਂ ਦੇ ਵਿੱਚ ਉਹਨੂੰ ਦੇਖ ਤੇ ਲੈਂਦੇ ਹਾਂ।
ਦੇਖ ਲੈਂਦੇ ਹਾਂ।
ਹੁਣ ਅਗਲੇ ਦਿਨ ਬਰੂਟਾ Song ਆਇਆ ਨਾ, ਬਰੂਟਾ, ਠੀਕ ਹੈ, ਤੇ ਪੂਰੇ YouTube ਤੇ ਨੰਬਰ 1 ਤੇ ਚੱਲ ਰਿਹਾ ਸੀ।
ਉਹ ਐਵੇਂ ਉੱਠਿਆ, ਹਾਂ, ਤਹਿਲਕਾ ਮਚ ਗਿਆ ਸੀ ਕਿ ਐਵੇਂ ਉਹਨਾਂ ਟ੍ਰੈਂਡ 'ਚ ਚੁੱਕਿਆ, ਕਿਉਂਕਿ ਹਾਂ, ਉਹਨਾਂ ਦਾ ਚਾਹਣ ਵਾਲਿਆਂ ਨੂੰ ਪਤਾ ਹੈ ਕਿ ਹੋਣ ਨਾ ਹੋਣ, ਅਸੀਂ ਅੱਜ ਵੀ ਉਹਨਾਂ ਨੂੰ ਉਹਨਾਂ ਦੇ ਗੀਤਾਂ ਵਿੱਚ ਯਾਦ ਰੱਖਿਆ ਤੇ ਅਸੀਂ ਯਾਦ ਰੱਖਾਂਗੇ।
ਹਾਂ, ਨੰਬਰ 1 ਤੇ ਚੱਲ ਰਿਹਾ ਸੀ। ਯਾਦ ਰੱਖਿਆ ਇੱਦਾਂ ਹੀ, ਬਿਲਕੁਲ ਇੱਦਾਂ ਹੀ।
ਅਸੀਂ ਪਿਆਰ ਕਰਦੇ ਹਾਂ ਤੇ ਕਰਦੇ ਹੀ ਰਵਾਂਗੇ।
ਲੋ ਜੀ ਵੀਰਿਓ, ਇਹ ਸੀ ਸਿੱਧੂ ਮੂਸੇ ਵਾਲੇ ਦਾ Song live performance. ਕਿੱਦਾਂ ਦੀ ਲੱਗੀ ਤੁਹਾਨੂੰ? ਸਾਨੂੰ ਤੇ ਬਹੁਤ ਵਧੀਆ ਲੱਗੀ ਏ। ਤੇ ਹੁਣ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਹੋਰ ਕਿੱਦਾਂ ਦਾ Song ਚਾਹੀਦਾ, ਕਿੱਦਾਂ ਦੀ ਵੀਡੀਓ ਚਾਹੀਦੀਆਂ ਨੇ।
ਕਿੱਦਾਂ ਦੀ ਵੀਡੀਓ ਚਾਹੀਦੀ ਹੈ।
ਜਿਹੜੀ ਤੁਸੀਂ ਫਰਮਾਇਸ਼ ਕਰਨੀ, ਅਸੀਂ ਉਹੀ ਵੀਡੀਓ ਲੈ ਕੇ ਆਉਣੀ ਹੈ। ਬਾਕੀ ਆਪਣਾ ਰੱਖੋ ਖਿਆਲ, ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।